ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my
new vlog.
ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਠੀਕ ਠਾਕ ਆਂ। ਤੇ ਹੁਣ ਆਪਾਂ ਬੈਠੇ ਸੀ ਤੇ ਬੈਠ ਕੇ ਹੁਣ ਆਪਾਂ ਸੋਚਿਆ ਕਿ ਕੀ ਬਣਾਉਣਾ ਆਪਾਂ?
ਹੁਣ ਤਾਂ ਇਸ ਟਾਈਮ ਤਾਂ ਮੈਂ ਜਾ ਰਿਹਾ ਨਹਾਉਣ।
ਨਹਾਉਣ ਤਾਂ ਜਾ ਰਿਹਾ, ਮੈਂ ਗੁਲਗੁਲੇ ਬਣਾਉਣੇ ਆ ਤੇ ਦੇਖੋ ਮੇਰਾ ਹਾਲ। ਤੇ ਕੱਲ੍ਹ
ਤੂੰ ਗੁਲਗੁਲੇ ਬਣਾ ਲਈਂ ਨਾ, ਫੇਰ ਬਾਅਦ ਵਿੱਚ ਗੁਲਗੁਲੇ ਬਣਾ ਕੇ ਤੇ ਫੇਰ ਖਾਵਾਂਗੇ, ਫੇਰ ਦੱਸਾਂਗੇ ਕਿਵੇਂ ਆ, ਵਧੀਆ ਟੇਸਟ ਬਣੇ ਕਿ ਨਹੀਂ ਬਣੇ।
ਤੇ ਆਪਣਾ ਅੱਜ ਕੱਪੜੇ ਬਹੁਤ ਜ਼ਿਆਦਾ ਧੋਤੇ, ਬਹੁਤ, ਬਹੁਤ, ਬਹੁਤ। ਤਿੰਨ ਚਾਰ ਤਣੀਆਂ ਧੋਤੀਆਂ ਮੈਂ। ਕੱਲ੍ਹ ਮੀਂਹ ਸਾਰਾ ਦਿਨ ਨਹੀਂ ਹਟਿਆ, ਮੀਂਹ ਪਈ ਗਿਆ, ਮੀਂਹ ਪਈ ਗਿਆ। ਹਾਂ, ਤੇ ਮੀਂਹ ਬਹੁਤ ਜ਼ਿਆਦਾ ਪਈ ਗਿਆ ਤੇ ਇਸ ਕਰਕੇ ਫਿਰ ਆਪ ਹੀ ਧੁੱਪ ਲੱਗੀ ਆ ਤੇ ਵਧੀਆ ਜਿਹਾ ਲੱਗਦਾ ਧੁੱਪ ਨਾਲ। ਇੱਧਰ ਦੇਖੋ, ਸਲਾਬ ਸਾਰੇ ਚੜ੍ਹੀ ਪਏ ਆ। ਤੇ ਇੱਧਰ ਦੇਖੋ, ਆਹ ਕੱਪੜੇ ਸਾਰੇ ਮੈਂ ਧੋਤੇ ਆ ਤੇ ਉੱਧਰ ਤੁਹਾਨੂੰ ਬਾਹਰ ਵੀ ਦਿਖਾਉਣੀ ਆ ਜਿਹੜੇ ਕੱਪੜੇ ਧੋਤੇ ਆ। ਇੰਨੇ ਕੁ ਜ਼ਿਆਦਾ ਕੱਪੜੇ ਧੋਤੇ ਆ ਨਾ, ਬਹੁਤ ਜ਼ਿਆਦਾ। ਇੱਧਰ ਦੇਖੋ, ਇੱਧਰ ਵੀ ਪਏ ਆ ਤੇ ਇੱਧਰ ਵੀ ਸਾਰੇ ਪਏ ਆ। ਤੇ ਹੁਣ ਹਾਂਜੀ, ਸਾਰਿਆਂ ਨੂੰ ਆਪਣੀ ਇਹ ਰਿਕੁਐਸਟ ਆ ਕਿ ਪਲੀਜ਼ ਸਾਰੇ ਜਣੇ ਸਾਨੂੰ ਸਪੋਰਟ ਕਰਿਆ ਕਰੋ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ subscribe ਕਰ ਦਿਆ ਕਰੋ। ਵਧੀਆ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਇੱਧਰ ਆਪਣਾ ਤੇਲ ਗਰਮ ਹੋ ਰਿਹਾ ਏ ਤੇ ਇੱਧਰ ਆਪਣਾ ਆਟਾ ਤੇ ਇੱਧਰ ਗੁੜ। ਇਹ ਗੁੜ ਨੂੰ ਪੁਣਾਂਗੇ ਤੇ ਹਾਂਜੀ, ਤੇ ਆਪਣੇ ਗੁਲਗੁਲੇ ਤਿਆਰ ਨੇ। ਆਹ ਆਪਾਂ ਬਣਾਈਆਂ ਮੱਠੀਆਂ ਤੇ ਇੱਧਰ ਆਪਾਂ ਵੱਡੀਆਂ ਮੱਠੀਆਂ ਬਣਾਈਆਂ ਤੇ ਇੱਧਰ ਆਪਣੇ ਗੁਲਗੁਲੇ ਆ ਤੇ ਬੱਚਿਆਂ ਨੇ ਖਾ ਲਏ ਆ। ਆਪਾਂ ਹੁਣ ਲੱਗੇ ਆਂ ਖਾਣ, ਕਹਿੰਦੇ ਬਹੁਤ ਸਵਾਦ ਬਣੇ ਆ। ਤੇ ਇੱਧਰ ਆਪਣੀ ਚਾਹ ਬਣੀ ਪਈ ਆ, ਚਾਹ ਪੀਵਾਂਗੇ ਪਕੌੜਿਆਂ ਦੇ ਨਾਲ। ਤੇ ਆ ਜਾਓ ਤੁਸੀਂ ਵੀ ਖਾਣੇ ਤਾਂ। ਤੇ ਹੁਣ ਆਪਾਂ ਮਿਲਦੇ ਆਂ ਫਿਰ ਤੁਹਾਨੂੰ ਪਕੌੜੇ ਖਾ ਕੇ। ਹਾਂਜੀ, ਆਪਾਂ ਲਏ ਸੀ, ਨਹਾ ਧੋ ਲਏ ਸੀਗੇ ਤੇ ਇੱਧਰ ਆਪਣੀ ਹੋ ਗਈ ਸੀ ਲਾਈਟ ਖਰਾਬ ਤੇ ਫਿਰ ਆਪਾਂ ਲਾਈਟ ਠੀਕ ਕਰਨ ਲੱਗੇ ਤੇ ਆਪਣਾ ਪਲਾਸ ਨਾ ਲੱਭੇ। ਪਲਾਸ ਪਲੂਸ ਲੱਭਿਆ ਤੇ ਹੁਣ ਇੱਧਰ ਮੋਟਰ ਦੀ, ਆਹ ਕੀ ਕਹਿੰਦੇ ਇਹਨੂੰ?
ਕਿਹਨੂੰ ਇਹਨੂੰ?
ਇਹਨੂੰ ਪੈਪ ਤਾਂ ਕਰਨ ਲੱਗੇ ਆ।
ਪੈਪ ਹੀ ਕਹਿੰਦੇ ਇਹਨੂੰ, ਹੋਰ ਕੀ ਕਹਿੰਦੇ?
ਮੋਟਰ ਦੀ ਪੈਪ ਲਹਿ ਜਾਂਦੀ ਜਦੋਂ ਮੂਹਰੋਂ ਪ੍ਰੈਸ਼ਰ ਜਿਹਾ ਬਣਦਾ ਤੇ
ਆਹ ਗਲੀ ਪਈ ਆ।
ਉਹ ਹੁੰਦੀ ਆ ਇੱਕ ਬੈਂਡੀ ਹੁੰਦੀ ਆ ਨਾ, ਬੈਂਡੀ।
ਨਹੀਂ, ਇਹ ਤੇ ਕਲੰਪ ਲਿਆ ਕੇ ਚੜ੍ਹਾਉਣਾ ਪੈਣਾ। ਕਲੰਪ ਲਿਆ ਕੇ ਚੜ੍ਹਾਵਾਂਗੇ, ਫੇਰ ਸਹੀ ਰਹੂਗਾ। ਉਹ ਅੱਗੇ ਜੇ ਨੱਪੀ ਦੀ ਉਹ ਵਲ ਪੈ ਜਾਂਦਾ, ਮੁੜ ਕੇ ਲਹਿ ਜਾਂਦੀ। ਕਲੰਪ ਲਿਆਵਾਂਗੇ, ਕਲੰਪ ਲਿਆ ਕੇ ਚੜ੍ਹਾਵਾਂਗੇ।
ਹਾਂਜੀ, ਤੇ ਉੱਧਰ ਮਨਿੰਦਰ ਖੇਡਦਾ ਪਿਆ ਏ ਫੁੱਟਬਾਲ। ਤੇ ਇੱਧਰ ਅਨਮੋਲ ਬੈਠੀ ਆ। ਅਨਮੋਲ, ਕੀ ਕਰਦੀ ਆ? ਭੁੱਖ ਲੱਗੀ ਆ? ਕੀ ਲੈ ਕੇ ਆਉਣਾ? ਕੀ ਲੈ ਕੇ ਆਉਣਾ?
ਚਲੋ ਚਿਪਸ।
ਉੱਧਰ ਸੁੱਕ ਪਏ ਆ ਤੇ ਇੱਧਰ ਮੰਮੀ ਕੱਪੜਿਆਂ ਦੀਆਂ ਤਹਿ ਲਾ ਕੇ ਹਟੀ ਆ। ਪਹਿਲਾਂ ਇੰਨੇ ਸੁਬਾਹ ਧੋਤੇ ਤੇ ਹੁਣ ਆਪਾਂ ਤਹਿ ਲਾਏ ਆ। ਉਹ ਮੈਂ ਕਿਹਾ ਪਹਿਲਾਂ ਇੰਨੇ ਧੋਤੇ ਤੇ ਹੁਣ ਤਹਿ ਲਾ ਕੇ ਰੱਖੇ ਆ ਕੱਪੜਿਆਂ ਨੂੰ। ਕੱਪੜਿਆਂ ਨੂੰ ਪਹਿਲਾਂ ਧੋਵੋ, ਫਿਰ ਸੁੱਕਣੇ ਪਾਓ, ਫਿਰ ਲਾ ਕੇ ਰੱਖੋ ਤੇ ਫਿਰ ਤਹਿ ਲਾਓ।
ਹੁਣ ਇੱਧਰ ਨੂੰ, ਇੱਧਰ ਨੂੰ ਕਰ। ਅਨਮੋਲ ਨੂੰ ਅਨਮੋਲ ਨੂੰ ਪੁੱਛਦੇ ਇੱਧਰ ਨੂੰ ਤੈਨੂੰ ਕੀ।
ਕੀ?
ਸਾਹਮਣੇ ਦਿਸੀ ਜਾਂਦੀ ਅਨਮੋਲ।
ਮੰਮੀ
ਅਨਮੋਲ ਨੂੰ ਸਾਹਮਣੇ ਦਿਸੀ ਜਾਂਦੀ, ਅਨਮੋਲ ਨੂੰ ਪਤਾ ਨਹੀਂ ਲੱਗਦਾ ਪਿਆ।
ਅਨਮੋਲ ਨੇ ਦੱਸ ਤਾਂ ਦਿੱਤਾ ਸੀ ਪਹਿਲਾਂ, ਤੂੰ ਦੱਸ ਗਈ।
ਇੱਧਰ ਨੂੰ ਬਹਿ ਯਾਰ।
ਮੰਮੀ ਨੇ ਮੰਨੇ ਵੀ ਸ਼ੀਸ਼ਾ ਸਾਫ਼ ਕੀਤਾ, ਸ਼ੀਸ਼ਾ ਸਾਫ਼ ਕੀਤਾ ਨਾ,
ਨਾ।
ਬਾਥਰੂਮ ਸਾਫ਼ ਕੀਤਾ।
ਓ ਮੈਂ ਤਾਂ ਦਾਲ ਵੇਖ ਕੇ,
ਕਿਹੜੀ ਕਿਹੜੀ ਸਹੀ ਕੀਤੀ ਆ?
ਦਾਲ ਤਾਂ ਨਹੀਂ ਜਾਂਦਾ।
ਦਾਲ ਵੇਖ ਕੇ ਨਹੀਂ ਪਰੇ ਹੋ ਆਪਾਂ ਤੇ ਦੇਖਦੇ ਆਂ। ਇੱਕ ਮਿੰਟ। ਹਾਂਜੀ, ਆਪਣੇ ਵਿੱਚ ਪਾਤੀ ਮੇਥੀ ਤੇ ਆਪਣੀ ਦਾਲ ਬਣ ਕੇ ਹੋ ਗਈ ਆ ਰੈਡੀ, ਮੂੰਗੀ ਦੀ ਦਾਲ।
ਰੋਟੀ ਪਈ ਆ।
ਰੋਟੀ ਮੈਨੂੰ ਨਹੀਂ, ਹੁਣ ਤਾਂ ਰੋਟੀ ਲਾਉਣੀ ਆ। ਪਈ ਆ, ਪਈ ਆ, ਪਈ ਆ, ਪਈ ਆ, ਪਈ ਆ, ਪਈ ਆ। ਵੀ ਆਪਾਂ ਪਾਉਣੀ ਆ ਕੁੱਤੀ ਨੂੰ ਰੋਟੀ, ਉਹ ਵਿਚਾਰੀ ਰੋਜ਼ ਆਉਂਦੀ ਆ ਰੋਟੀ ਖਾਣ। ਮਨਿੰਦਰ, ਅੱਧੀ ਕਰਕੇ ਪਾ, ਅੱਧੀ ਕਰਕੇ ਪਾ, ਅੱਧੀ ਕਰਕੇ, ਅੱਧੀ ਕਰਕੇ ਪਾ। ਬਸ ਪਾ ਦੇ, ਪਾ ਦੇ, ਪਾ ਦੇ।
ਪਤਾ।
ਇਹ ਤਾਂ ਬਾਹਲੀ ਅੱਧੀ ਕਰਤੀ, ਬਾਹਲੀ ਅੱਧੀ ਕਰਤੀ।
ਚਲ ਹਾਂ।
ਤੇ ਹਾਂਜੀ, ਤੇ ਇਹ ਆਪਣੇ ਵਿਚਾਰੀ ਰੋਜ਼ ਆਉਂਦੀ ਆ ਰੋਟੀ ਖਾਣੇ ਨੇ, ਰੋਜ਼ ਰੋਟੀ ਖਾਣ ਆਉਣੀ ਆਉਣੀ ਆ। ਇੱਧਰ ਆਪਾਂ ਇਹਦਾ ਰੱਖਿਆ ਹੋਇਆ ਪਾਣੀ, ਪਾਣੀ ਪੀ ਲੈਂਦੀ ਆ ਬਾਅਦ ਵਿੱਚ। ਜਦੋਂ ਬਾਹਲੀ ਗਰਮੀ ਸੀ ਉਦੋਂ ਇਹ ਲੱਸੀ ਪੀਂਦੀ ਹੁੰਦੀ ਸੀ, ਲੱਸੀ ਪਾਉਂਦੇ ਸੀ। ਪਹਿਲਾਂ ਇਹ ਰੋਟੀ ਨਹੀਂ ਖਾਂਦੀ ਸੀ, ਵੇਖ ਲਓ ਆਪਣੇ ਵਾਂਗੂ ਹੀ ਆ ਨਾ। ਤੇ ਇਹ ਪਹਿਲਾਂ ਇਹਨੇ ਲੱਸੀ ਪੀਣੀ, ਫੇਰ ਇਹਨੇ ਰੋਟੀ ਖਾਣੀ।
ਵਿਚਾਰੀ ਇਹਨੇ ਰੋਜ਼ ਸੁਬਾਹ ਵੀ ਆਉਣਾ ਤੇ ਸ਼ਾਮ ਨੂੰ ਵੀ ਆਉਣਾ। ਇਹ ਰੋਟੀ ਖਾ ਕੇ ਤੇ ਮੌਜ ਨਾਲ ਚਲੀ ਜਾਣਾ ਵਾ।
ਸੁਬਹ ਸੁਬਹ ਵੀ ਆ ਜਾਂਦੀ ਆ।
ਸੁਬਾਹ ਵੀ ਆਉਂਦੀ ਆ, ਸ਼ਾਮ ਨੂੰ ਵੀ ਆਉਂਦੀ ਆ। ਹੁਣ ਇਹਨੇ ਰੋਟੀ ਖਾ ਲੈਣੀ ਆ, ਰੋਟੀ ਖਾ ਕੇ ਚਲੀ ਜਾਣਾ। ਜੇ ਇਹਨੂੰ ਸੁਬਾਹ ਨੀਂਦ ਆਉਂਦੀ ਹੋਵੇ, ਫਿਰ ਇਹਨੇ ਰੋਟੀ ਰੂਟੀ ਖਾ ਕੇ, ਪਾਣੀ ਪੂਣੀ ਪੀ ਕੇ ਫਿਰ ਇਹਨੇ ਚਲੀ ਜਾਣਾ। ਫਿਰ ਇਹਨੇ ਇੱਥੇ ਹੀ ਸੌਂ ਜਾਣਾ। ਫਿਰ ਸੌਂ ਜਾਂਦੀ ਹੈ, ਇੱਥੇ ਸੌਂ ਜਾਂਦੀ ਰਾਤ ਨੂੰ। ਤਾਂ ਹੁਣ ਇਹਨੇ ਰੋਟੀ ਖਾ ਕੇ ਜਾ ਵੜਨਾ। ਇਹਨੇ ਵਿਚਾਰੀ ਨੇ ਨਾ ਘਰੇ ਆਉਣਾ, ਨਾ ਅੰਦਰ ਵੜਨਾ, ਇਹਨੇ ਬਾਹਰ 'ਚ ਹੀ ਆ ਕੇ ਬੈਠ ਜਾਣਾ ਵੀ ਬਸ ਮੈਨੂੰ ਜਦੋਂ ਰੋਟੀ ਲੈ ਗਈ ਪਾ ਦੇਣੀ ਆ। ਅੰਦਰ ਵੀ ਨਹੀਂ ਆਉਂਦੀ ਕਿ ਨਾ ਕੋਈ ਇਹਨੇ ਜੂਠੇ ਭਾਂਡਿਆਂ 'ਚ ਮੂੰਹ ਪਾਉਣਾ, ਕੁਛ ਨਹੀਂ। ਬਸ ਇਹਨੇ ਰੋਟੀ ਖਾਊਗੀ ਹੁਣ, ਰੋਟੀ ਖਾ ਕੇ ਚਲੀ ਜਾਊਗੀ।
ਪਾਣੀ ਪੀ ਲੈ। ਪਾਣੀ ਪੀ ਲੈ, ਮੈਂ ਅੱਗੇ ਨੂੰ ਕਰਦਾ ਨੀ।
ਨਹੀਂ ਪੁੱਤ, ਇਹਨੇ ਆਪ ਹੀ ਪੀ ਲੈਣਾ।
ਪਾਣੀ ਪੀ ਲੈ। ਪਾਣੀ ਪੀ ਲੈ।
ਹਾਂਜੀ, ਤੇ ਅਨਮੋਲ ਆਪਣੀ ਕਰ ਰਹੀ ਆ ਧੂਪ ਛਿੱਟਾ। ਤੇ ਅਨਮੋਲ ਦੀ ਡਿਊਟੀ ਲਾਈ ਆ ਜੋਤ, ਮੈਂ ਸੁਬਾਹ ਨਹਾ ਕੇ ਲਾ ਦਿੰਦੀ ਹੁੰਦੀ ਆ, ਤੇ ਆਪਾਂ ਅਨਮੋਲ ਨੂੰ ਕਿਹਾ ਕਿ ਸ਼ਾਮ ਨੂੰ ਧੂਪ ਛਿੱਟਾ ਤੂੰ ਕਰਨਾ ਵਾ। ਹੁਣ ਅਨਮੋਲ ਧੂਪ ਛਿੱਟਾ ਕਰਦੀ ਆ। ਮਨਿੰਦਰ ਕੀ ਕਰਦਾ? ਮਨਿੰਦਰ ਗੁੱਸੇ ਹੋ ਗਿਆ, ਕਹਿੰਦਾ ਮੇਰਾ ਨਹੀਂ ਕੰਮ ਦੱਸਦੇ ਹੋ ਗਿਆ, ਗੁੱਸੇ ਹੋ ਗਿਆ। ਤੇ ਮਨਿੰਦਰ ਦੇ ਆਪਾਂ ਡਿਊਟੀ ਲਾਈ ਆ, ਮਤਲਬ ਜਿਹੜੇ ਕੰਬਲ ਆਪਣਾ ਰਾਤ ਨੂੰ ਉੱਤੇ ਲੈ ਕੇ ਪੈਣੇ ਆ ਬਿਸਤਰੇ, ਉਹ ਕੱਢਦਾ ਸੀ ਇਹਨੇ, ਉਹ ਕੱਢਦੇ ਆ। ਅਨਮੋਲ ਨੇ ਧੂਪ ਛਿੱਟਾ ਕਰਨਾ।
ਤੇ ਟੈਂਕੀ ਭਰਨੀ ਆ।
ਮਨਿੰਦਰ ਵੀ ਸਾਡਾ ਬਹੁਤ ਕੰਮ ਕਰਦਾ ਆਇਆ ਵੀ ਬਹੁਤ ਕੰਮ ਕਰਦਾ ਸਾਡਾ।